ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਇੱਕ ਜੂਨ ਤੋਂ ਆਪਣੀ ਜਿਹੜੀ ਕਿਤਾਬ ਹੈ ਇਹ ਵਿਗਿਆਨਕ ਡੇਅਰੀ ਫਾਰਮਿੰਗ, ਇਹਦਾ ਨਵਾਂ ਐਡੀਸ਼ਨ ਆ ਗਿਆ ਹੈ। ਬਹੁਤ ਸਾਰੇ ਲੋਕਾਂ ਦੇ ਸਵਾਲ ਸੀ ਇਸ ਕਿਤਾਬ ਬਾਰੇ ਵੀ ਕੀ ਕੁਛ ਨਵਾਂ ਪਾਇਆ ਇਹਦੇ ਵਿੱਚ। ਪਹਿਲਾਂ ਕਿਤਾਬ ਨੂੰ ਬੜਾ ਭਰਵਾਂ ਹੁੰਗਾਰਾ ਦਿੱਤਾ ਸੀ। ਅੱਠ ਪਾਠ ਇਹਦੇ ਵਿੱਚ ਨਵੇਂ ਪਾਏ ਆ, ਤਕਰੀਬਨ ਪੰਜਾਹ ਪੰਨੇ ਹੋਰ ਜੋੜੇ ਆ ਪੁਰਾਣੀ BOOK ਦੇ। ਪੁਰਾਣੀ ਜਿਹੜੀ ਕਿਤਾਬ ਸੀਗੀ ਉਹ 'ਚ ਹੈਗਾ ਵੀ ਬਿਮਾਰੀਆਂ ਕਿਉਂ ਇੰਨੀਆਂ ਜ਼ਿਆਦਾ ਵੱਧ ਰਹੀਆਂ, ਐਂਟੀਬਾਇਓਟਿਕਸ ਦੀ ਵਰਤੋਂ ਜਾਂ ਦੁਰਵਰਤੋਂ, ਪਸ਼ੂਆਂ ਦੀ ਗਿਣਤੀ ਘੱਟ ਰਹੀ ਹੈ ਪਰ ਦੁੱਧ ਵੱਧ ਰਿਹਾ, ਉਹਦੀ ਸੱਚਾਈ ਕੀ ਹੈ। ਬੜਾ ਕੂੜ ਪ੍ਰਚਾਰ ਚੱਲ ਰਿਹਾ ਇਹਦੇ ਬਾਰੇ। ਦੁੱਧ ਦੀ ਫੈਟ ਗ੍ਰੈਵਿਟੀ ਬਾਰੇ ਬਹੁਤ ਵੱਡੇ ਮਸਲੇ ਆ, ਲੋਕੀ ਪੁੱਛਦੇ ਦੁੱਧ ਦੀ ਫੈਟ ਗ੍ਰੈਵਿਟੀ, ਲੰਗੜਾਪਣ ਬਹੁਤ ਵੱਡੀ ਸਮੱਸਿਆ, ਪਿਛਲੇ ਵਾਰ ਇਹਦੇ ਵਿੱਚ ਬਾਰੇ ਨਹੀਂ ਗੱਲ ਕੀਤੀ ਸੀ ਆਪਾਂ। ਬਿਮਾਰੀਆਂ ਵਧਣ ਦੇ ਮੁੱਖ ਕਾਰਨ ਕੀ ਹੈ, ਬਿਮਾਰੀਆਂ ਰੋਕਣੀਆਂ ਕਿਵੇਂ ਨੇ, ਦਵਾਈਆਂ ਤੋਂ ਬਿਨਾਂ ਬਿਮਾਰੀਆਂ ਕਿਵੇਂ ਰੋਕਣੀਆਂ। ਦੇਖੋ, ਬਿਮਾਰੀਆਂ ਵੱਧ ਰਹੀਆਂ, ਉਹਦਾ ਕਾਰਨ ਸਾਨੂੰ ਕਦੇ ਨਹੀਂ ਪਤਾ ਹੁੰਦਾ, ਰੋਕਣ ਦਾ ਤਰੀਕਾ ਸਾਡੇ ਕੋਲ ਦਵਾਈਆਂ ਹੀ ਹੁੰਦੀਆਂ। ਇਹ ਦੋਨਾਂ ਬਾਰੇ ਬਹੁਤ ਵਿਸਥਾਰ 'ਚ ਪ੍ਰੈਕਟੀਕਲ ਜਾਣਕਾਰੀ ਦਿੱਤੀ ਗਈ ਹੈ। ਇਹ ਤੋਂ ਇਲਾਵਾ ਦੁੱਧ ਜਿਹੜਾ ਹੈਗਾ, ਪਸ਼ੂ ਦੁੱਧ ਕਿਉਂ ਨਹੀਂ ਲਾਹੁੰਦੇ, ਬਹੁਤ ਵੱਡਾ ਮਸਲਾ ਮੱਝਾਂ 'ਚ। ਉਦੋਂ ਇਲਾਵਾ ਦੇਖੋ, ਗੱਭਣ ਕਰਾਉਣ ਬਾਰੇ ਬਹੁਤ ਸਾਰੀਆਂ ਨਵੀਆਂ ਚੀਜ਼ਾਂ ਜਿਵੇਂ E T T, I V F, test tube ਜਿਹੜਾ ਚੱਲ ਰਿਹਾ ਹੈ ਉਹਦੇ ਬਾਰੇ ਹੈ, ਅਲਟਰਾਸਾਊਂਡ ਬਾਰੇ ਵਿਸਤਾਰਪੂਰਵਕ ਜਾਣਕਾਰੀ ਦਿੱਤੀ ਹੈ। ਔਰ ਇੱਕ ਬੜਾ ਵੱਡਾ ਮਸਲਾ ਜਿਹੜਾ ਹੈਗਾ ਦੇਖੋ, ਮਿਨਰਲ ਮਿਕਸਚਰ ਜਾਂ ਪ੍ਰੀਮਿਕਸ, ਉਦੋਂ ਇਲਾਵਾ ਵੀ ਚੌਦਾਂ ਪੰਦਰਾਂ ਚੀਜ਼ਾਂ ਨੇ ਜਿਹੜੀਆਂ ਦਵਾਈਆਂ ਜਾਂ ਸਪਲੀਮੈਂਟ, ਸਪੈਸ਼ਲ ਸਪਲੀਮੈਂਟ ਜਿਹੜੇ ਲੋਕ ਵਰਤਦੇ ਆ, ਪਰ ਉਹਨਾਂ ਦਾ ਸੰਤੁਲਨ ਕਿਵੇਂ ਕਰਨਾ, ਕਿਉਂਕਿ ਇਹ ਖਰਚਾ ਬੜਾ ਮਹਿੰਗਾ, ਢਾਈ ਸੌ ਤਿੰਨ ਸੌ ਰੁਪਏ ਕਿਲੋ ਦੀ ਇਹ ਆਈਟਮ ਹੈ ਜਿਹੜੀ ਪ੍ਰੀਮਿਕਸ ਅਸੀਂ ਕਹਿ ਦਿੰਦੇ ਹਾਂ। ਕੀ ਫਰਕ ਹੈ ਮਿਨਰਲ ਮਿਕਸਚਰ ਤੇ ਪ੍ਰੀਮਿਕਸ ਦੇ ਵਿੱਚ? ਦੇਖੋ, ਇਹ ਕਿਤਾਬ ਤੇ ਬੜੀ ਮਿਹਨਤ ਹੈ, ਮੇਰਾ ਪਿਛਲੇ ਵੀਹ ਪੱਚੀ ਸਾਲ ਦਾ ਤਜਰਬਾ ਹੈ ਜਿਹੜਾ ਹੈਗਾ। ਇਹਦੀ ਕੀਮਤ ਹੈ ਜਿਹੜੀ ਉਹ ਪੰਜ ਸੌ ਰੁਪਏ ਇਸ ਕਿਤਾਬ ਦੀ ਕੀਮਤ ਰੱਖੀ, ਔਰ ਮੈਂ ਹਰੇਕ ਨੂੰ ਕਹਿਣਾ ਵੀ ਤਿੰਨ ਸੌ ਪੰਨਿਆਂ ਦੀ ਕਿਤਾਬ ਇਹ ਪੰਜ ਸੌ ਰੁਪਏ ਦੇ ਵਿੱਚ ਤੁਹਾਡੇ ਰੋਜ਼ ਦੇ, ਜੇ ਤੁਹਾਡੇ ਕੋਲੇ ਦਸ ਪੰਦਰਾਂ ਪਸ਼ੂ ਨੇ, ਤੁਹਾਡਾ ਰੋਜ਼ ਦਾ ਹਜ਼ਾਰਾਂ ਰੁਪਈਏ ਦਾ ਫਰਕ ਪਾਊਗੀ ਡੇਅਰੀ ਫਾਰਮਿੰਗ ਦੇ ਵਿੱਚ। ਮੈਂ ਗੱਲ ਬੜੀ ਜ਼ਿੰਮੇਵਾਰੀ ਨਾਲ ਕਹਿਣਾ। ਸੋ ਬਾਕੀ ਇਹ ਜਾਣਕਾਰੀ ਸਾਰੀ ਯੂਟਿਊਬ 'ਤੇ ਵੀ ਉਪਲਬਧ ਹੁੰਦੀ ਹੈ, ਪਰ ਕਿਉਂਕਿ ਯੂਟਿਊਬ 'ਤੇ ਬਹੁਤ ਸਾਰੇ ਪਸ਼ੂ ਪਾਲਕਾਂ ਨੂੰ ਜਾਣਕਾਰੀ ਲੱਭਣ 'ਚ ਬੜੀ ਪ੍ਰੋਬਲਮ ਆਉਂਦੀ ਸੀ, ਸੋ ਇਸ ਕਰਕੇ ਜਿਹੜਾ ਇਹ ਕਿਤਾਬ ਦਾ ਆਪਾਂ ਨਵਾਂ ਐਡੀਸ਼ਨ ਕੱਢਿਆ। ਠੀਕ ਹੈ, ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।